ਮਿੱਤਰੋ, ਅੱਜ ਚੱਲੇ ਆਪਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਦਰਸ਼ਨ ਕਰਨ, ਤੇ ਆਪਣੇ ਆ ਜਿਹੜੇ ਨਾਲ ਆਪਣੇ ਯਾਰ ਮਿੱਤਰ ਹੈਗੇ ਆ ਜਿਹੜੇ ਤਿੰਨ, ਸੀਮਾ ਭਰਾ ਤੇ ਆਪਣਾ ਕਰਮਾ ਤੇ ਨਾਲ ਹੈਗਾ ਸੁੱਖਾ ਤੇ ਇੱਕ ਬੇਟਾ ਆਪਣਾ ਜੋਧ ਭਰਾ।
ਗਰੀਬ ਨੂੰ ਭੈਣ
ਉਹ ਕਰਦੇ ਆ ਡਰਾਈਵ ਡਰਾਈਵ
ਨਹੀਂ ਨਹੀਂ, ਵਾਧਾ ਦੋ ਹਜ਼ਾਰ ਆ।
ਦੋ ਹਜ਼ਾਰ ਆੜਾ ਚੱਕ।
ਬਹੁਤ ਵੱਡੀ ਕੰਪਨੀ ਆ, ਵਰਲਡ ਦੇ ਵਿੱਚ ਮੰਨੀ ਪਰਮੰਨੀ ਕੰਪਨੀ ਆ। ਤੇ ਅੱਗੇ ਮੌਂਟੀ ਕਾਰਲੋ ਦਾ ਸ਼ੋਰੂਮ ਆ ਗਿਆ। ਤੁਹਾਨੂੰ ਲੁਧਿਆਣੇ ਦੀ ਵੀ ਨਾਲ ਨਾਲ ਆਪਾਂ ਦਿਖਾਉਂਦੇ ਆ ਵਿਊ। ਬਹੁਤ ਵਧੀਆ ਲੁਧਿਆਣਾ, ਬਹੁਤ ਵੱਡਾ। ਕਰੋ ਚੈੱਕ, ਆਨੰਦ ਲਓ ਤੁਸੀਂ ਵੀ ਠੰਡ।
ਮਾਰ ਲੈ ਬਈ, ਅੱਜ ਲਹਿਲਪੁਰ ਵਾਲਿਆਂ ਦੇ ਡੱਬਾ ਆ ਗਿਆ ਜੀ।
ਇੱਕ ਡੱਬਾ ਖਾ ਹੀ ਲੈਂਦੇ ਮੈਂ ਕਹਿੰਦਾ।
ਹਾਂ, ਅੱਜ ਗੋਲੂ ਮੂੰਹ ਮਿੱਠਾ ਹੋਣਾ ਹੀ ਚਾਹੀਦਾ। ਗੋਲੂ ਮੂੰਹ ਗੋਲੂ ਮੂੰਹ ਮਿੱਠਾ ਕਰਾਉਂਦਾ ਹੀ ਨਹੀਂਗਾ ਯਾਰ ਸਾਡਾ। ਹਾਂ ਹਾਂ ਵੀ ਗੋਲੂ, ਲਿਆਂਦਾ ਡੱਬਾ?
ਚਲੋ ਭਾਜੀ, ਕਰੋ ਗੱਡੀ ਸਟਾਰਟ।
ਕਿੰਨੇ ਦਾ ਦਿੱਤਾ?
ਛੇ ਸੌ ਦਾ।
ਯਾਰ ਬੜਾ ਲੁੱਟ ਮਚਾਈ ਇਹਨਾਂ ਨੂੰ ਤਾਂ।
ਪੰਜ ਸੌ ਤੋਂ ਘੱਟ ਥੱਲੇ ਕੋਈ ਚੀਜ਼ ਹੀ ਨਹੀਂ ਗੀ।
ਹੋਰ ਪੰਜ ਸੌ ਘੱਟ ਦਿੰਦੇ ਲਿਆਂਦਾ ਕਾਹਦੇ ਵਾਸਤੇ ਆ ਇਹ?
ਲਿਆਉਂਦਾ ਕਾਹਦਾ?
ਓਏ ਦਸ ਦਸ ਦਸ।
ਹੈ ਉਹ ਕੰਗ੍ਰੈਚੁਲੇਸ਼ਨ ਭਾਜੀ, ਬਹੁਤ ਬਹੁਤ ਵਧਾਈਆਂ ਜੀ।
ਫਿਰ ਉਧਰ ਹੁਣ ਇੱਧਰ ਉਧਰ ਹੀ ਚੱਲਦੇ ਆ।
ਹਾਂ, ਫਿਰ ਪਾਰਟੀ ਲੈਣੀ ਆ ਹੁਣ ਬਾਈ।
ਉਧਰ ਹੁਣ ਚਲੋ, ਦੋ ਦੋ ਰੱਖੇ ਗਏ ਇੱਧਰ, ਤੇਰਾ ਵਾਲਾ ਚੱਕਿਆ ਗਿਆ ਕੰਮ।
ਚੱਲੀਏ ਚੱਲੀਏ, ਚੱਲ ਫਿਰ, ਚੱਲ ਬਾਈ, ਹੁਣ ਪਾਰਟੀ ਹੋ ਗਈ ਬਾਈ, ਬੰਦਾ ਸਾਡਾ ਪੱਕਾ ਹੋ ਗਿਆ।
ਦੋ ਦੋ ਪਾਰਟੀ, ਇੱਕ ਤੇਰਾ।
ਜੀ ਮਿੱਤਰੋ, ਆਪਾਂ ਕਰ ਲਏ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਤੇ ਕਰਕੇ ਆਪਾਂ ਦਰਸ਼ਨ ਹੁਣ ਬਰਗਰ ਖਾਣ ਲੱਗੇ ਆ। ਤੇ ਆਪਾਂ ਨੂੰ ਦੀਪ ਸਿੰਘ ਜੀ ਦੇ ਸਾਹਮਣੇ ਜਿਹੜਾ ਬਾਬਾ ਬਰਗਰ ਵਾਲਾ ਵਾ ਜਿਹੜਾ, ਉਹ ਉਧਰ ਆ, ਆ ਸਾਹਮਣੇ ਜਿੱਥੇ ਉਹ ਬੰਦ ਆ। ਚਲ ਅਸੀਂ ਬਰਗਰ ਖਾ ਲਈਏ, ਫਿਰ ਆਪਾਂ ਤੁਹਾਨੂੰ ਆਪਣੇ ਭਰਾ ਖੜੇ ਆ, ਆਪਾਂ ਬਰਗਰ ਖਾ ਕੇ ਤੁਹਾਨੂੰ ਫਿਰ ਮਿਲਦੇ ਆ ਤੇ ਤੁਹਾਨੂੰ ਆਪਾਂ ਦਿਖਾਵਾਂਗੇ ਅਨਮੋਲ ਬਾਈ ਵੀ।
ਇਹ ਤੁਹਾਡੀ ਸੇਵਾ ਜਿਹੜੀ ਪੈਸਿਆਂ ਦੀ, ਇਹ ਉਹਨਾਂ ਲੋਕਾਂ ਵਾਸਤੇ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ, ਦਵਾਈਆਂ ਨਹੀਂ ਲੈ ਸਕਦੇ। ਔਰ ਇੱਕ ਵਾਰੀ ਫਿਰ thank you ਤੁਹਾਡੇ ਸਾਰਿਆਂ ਦਾ ਕਿ ਤੁਸੀਂ ਮੈਨੂੰ ਇਸ ਕਾਬਲ ਸਮਝਿਆ ਔਰ ਤੁਸੀਂ ਪੋਸਟਰਾਂ ਤੇ ਮੇਰੀ ਫੋਟੋਆਂ ਲਈ ਫਿਰਦੇ ਹੋ। ਨਹੀਂ ਤਾਂ ਮੈਂ ਵੀ ਬੇਟਾ ਤੁਹਾਡੇ ਵਾਂਗੂ ਇੰਨਾ ਨਲਾਇਕ ਬੱਚਾ ਸਕੂਲ।
ਆਪਾਂ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਕੇ ਨਿਕਲ ਜਾਂਦੇ ਆ ਘਰ। ਤੇ ਅਨਮੋਲ ਬਾਈ ਨਾਲ ਵੀ ਅੱਜ ਆਪਾਂ ਮਿਲ ਹੀ ਲਏ। ਕਿਤੇ ਉਹਨੂੰ ਆਪਾਂ ਰੀਲਾਂ ਰੂਲਾਂ ਦੇ ਵਿੱਚ ਦੇਖੀਦਾ ਹੁੰਦਾ ਸੀਗਾ ਆਪਾਂ, ਤੇ ਅੱਜ ਆਪਾਂ ਉਹਨੂੰ ਫੇਸ ਟੂ ਫੇਸ ਮਿਲ ਹੀ ਲਿਆ। ਕਿਤੇ ਬੱਸ ਕਰ ਆਪਾਂ ਮਿਲ ਹੀ ਲਏ ਅੱਜ। ਤੇ ਆਪਾਂ ਹੁਣ ਜਾਂਦੇ ਆ ਘਰ। ਤੇ ਹੁਣ ਟਾਈਮ ਵੀ ਬਹੁਤ ਜ਼ਿਆਦਾ ਹੀ ਹੋ ਗਿਆ ਵੈਸੇ ਤਾਂ। ਚੱਲ ਕੋਈ ਨਾ, ਵੈਸੇ ਇੰਨਾ ਟਾਈਮ ਤਾਂ ਆਪਣਾ ਹੁੰਦਾ ਹੀ ਰਹਿੰਦਾ ਅੱਜ ਕੱਲ੍ਹ।
ਇਹ ਮਾਡਲ ਟਾਊਨ ਨਿਕਲਿਆ, ਬਸ ਆਹੀ ਚੱਲਦਾ।